ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਦਾ। ਆਰਜ਼ੂ ਉਹਨਾਂ ਦੀ 14 ਵਰਸ ਦੀ। ਇਹਨਾਂ 14 ਵਰ੍ਹਿਆਂ ਦੇ ਅੰਦਰ ਜੇ ਉਹਨਾਂ ਦੇ ਜੀਵਨ ਦੀ ਗੱਲ ਕਰੀਏ ਸਾਧ ਸੰਗਤ, ਤੇ ਜੇ ਆਪਣੇ ਜੀਵਨ ਦੀ ਗੱਲ ਕਰੀਏ, ਉਹਨਾਂ ਦੀ ਪ੍ਰਾਪਤੀ ਤੇ ਸਾਡੀ ਪ੍ਰਾਪਤੀ 'ਚ ਜ਼ਮੀਨ ਅਸਮਾਨ ਦਾ ਅੰਤਰ ਹੈ। ਸਾਡੇ ਕੋਲ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਨ ਤੇ ਉਹਨਾਂ ਵੀ ਸ਼ਬਦ ਨੂੰ ਆਪਣਾ ਗੁਰੂ ਧਾਰਨ ਕੀਤਾ ਸੀ। ਬਸ ਫਰਕ ਇਹ ਹੈ, ਆਪਾਂ ਮਰਿਆਦਾ ਤੋਂ ਥੋੜ੍ਹਾ ਉਲਟ ਹੋ ਜਾਂਦੇ ਹਾਂ। ਉਹਨਾਂ ਨੇ ਆਪਣੇ ਆਪ ਨੂੰ ਹੀ ਮਰਿਆਦਾ ਰੂਪ ਬਣਾ ਲਿੱਤਾ ਸੀ, ਆਪਣੇ ਆਪ ਨੂੰ ਹੀ ਨਾਮ ਰੂਪ ਕਰ ਲਿੱਤਾ ਸੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਇਹ ਕੁੱਲ ਕਾਇਨਾਤ ਦੇ ਵਾਸਤੇ ਇੱਕ ਸੁਨੇਹਾ ਲੈ ਕੇ ਆਏ ਨੇ। ਭਲਿਓ, ਜਦੋਂ ਜ਼ੁਲਮ ਦੇ ਖਿਲਾਫ ਜੰਗ ਲੜੀਦੀ ਹੈ ਨਾ, ਉਦੋਂ ਉਮਰਾਂ ਨਹੀਂ ਵੇਖੀਆਂ ਜਾਂਦੀਆਂ। ਜਦੋਂ ਕੂੜ ਦਾ ਟਾਕਰਾ ਕਰਨਾ ਹੋਵੇ, ਉਦੋਂ ਸੱਚ ਦੇ ਪੰਧੀ ਇਹ ਨਹੀਂ ਕਹਿਣਗੇ ਕਿ ਬਾਲ ਅਵਸਥਾ ਹੈ, ਜਵਾਨੀ ਅਵਸਥਾ ਜਾਂ ਬਜ਼ੁਰਗ ਅਵਸਥਾ ਹੈ। ਇਹ ਸੱਚ ਕਿਸੇ ਵੀ ਸਰੀਰ ਦੇ ਅੰਦਰ ਆ ਕੇ ਵਰਤ ਸਕਦਾ ਹੈ, ਕਿਸੇ ਵੀ ਆਰਜ਼ੂ ਦੇ ਵਿੱਚ ਆ ਕੇ ਇਹ ਸੱਚ ਵਰਤ ਸਕਦਾ ਹੈ। ਤੇ ਵੇਖੋ ਧੰਨ ਧੰਨ ਮਾਤਾ ਜੀਤੋ ਜੀ, ਜਿਨ੍ਹਾਂ ਦੀ ਕੁੱਖ ਨੂੰ ਭਾਗ ਲੱਗੇ, ਸੰਨ 1691 ਦੇ ਅੰਦਰ ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਨਗਰੀ ਦੇ ਵਿੱਚ ਮਾਤਾ ਗੁਜਰ ਕੌਰ ਜੀ ਦੇ ਘਰ ਵਿਖੇ ਇਹਨਾਂ ਦਾ ਆਗਮਨ ਹੋਇਆ ਹੈ। ਉਹ ਭਾਗਾਂ ਵਾਲੀ ਧਰਤੀ ਸਾਧ ਸੰਗਤ, ਜਿੱਥੇ ਸਦਾ ਹੀ ਆਨੰਦ ਕਾਇਮ ਰਹਿੰਦਾ ਹੈ, ਜਿੱਥੋਂ ਦੇ ਦਰਸ਼ਨ ਦੀਦਾਰ ਕਰਕੇ ਮਨ ਨੂੰ ਤ੍ਰਿਪਤੀ ਹੋ ਜਾਂਦੀ, ਉਹ ਆਨੰਦਾਂ ਦੀ ਨਗਰੀ ਸ੍ਰੀ ਅਨੰਦਪੁਰ ਸਾਹਿਬ।